ਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ ਬਾਈ ਜੀ। ਤੇ ਬਈ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਸੀ ਨਾ, ਜਿਹੜੇ ਆਪਣੇ ਜਿੰਨਾ ਕਬੂਤਰਾਂ ਦੇ ਆਪਾਂ ਰੰਗ ਲਾਇਆ ਸੀ ਉਹ ਦਿਖਾਵਾਂਗੇ, ਤੇ ਨਾਲੇ ਆਪਾਂ ਉਡਾ ਦਾਂਗੇ, ਨਾਲੇ ਤੁਹਾਨੂੰ ਦਿਖਾਵਾਂਗੇ ਕਿਵੇਂ ਦਾ ਰੰਗ ਸ਼ੋਅ ਹੁੰਦਾ ਉੱਪਰ ਜਾ ਕੇ, ਠੀਕ ਹੈ। ਤੇ ਬਾਕੀ ਅੱਜ ਆਪਾਂ ਛੇ ਬੱਚੇ, ਛੇ ਕਬੂਤਰ ਵੱਡੇ ਬਾਹਰ ਕੱਢੇ ਸੀਗੇ, ਮਤਲਬ ਪਿਛਲੇ ਸੀਜ਼ਨ ਵਾਲੇ, ਤੇ ਚਾਰ ਤਾਂ ਬਹਿ ਗਏ, ਦੋ ਆਪਣੇ ਉੱਡੀ ਜਾਂਦੇ, ਉਹ ਪਹਿਲਾਂ ਦਿਖਾ ਦਈਏ ਤੁਹਾਨੂੰ। ਇੱਕ ਆ ਫਿਰਦਾ, ਇੱਕ ਰੱਤਾ ਉਹ ਫਿਰਦਾ ਪਿਆ, ਆ ਗਿਆ, ਆ ਫਿਰਦਾ, ਠੀਕ ਹੈ। ਤੇ ਇਹ ਆਪਾਂ ਉਡਾਏ ਹੋਏ ਸੀਗੇ, ਠੀਕ ਹੈ, ਤੇ ਉਹ ਉੱਡੀ ਜਾਂਦੇ ਆ। ਬਾਕੀ ਆਪਣੇ ਪਹਿਲਾਂ ਪਹਿਲਾਂ ਬਹਿ ਗਏ, ਉਹ ਮੈਂ ਤੁਹਾਨੂੰ ਦਿਖਾ ਦਿੰਦਾ ਕਿਹੜੇ ਕਿਹੜੇ ਬੈਠੇ ਸੀਗੇ, ਕਿਉਂਕਿ ਕੱਲ ਵੀ ਮੈਂ ਉਡਾਏ ਸੀਗੇ, ਕੱਲ ਕੱਲ ਤਾਂ ਉੱਡੇ ਨਹੀਂ ਸੀ ਜਮਾਂ, ਹਨਾ, ਮੁੰਡੇ ਤੋਂ ਉਡਵਾਏ ਸੀਗੇ। ਤੇ ਅੱਜ ਮੈਂ ਆਪ ਘਰੇ ਸੀ ਐਤਵਾਰ, ਤੇ ਹੁਣ ਆਪਾਂ ਚੱਲੇ ਆ ਕਿਤੇ ਕੰਮ ਵੀ ਚੱਲੇ ਸੀਗੇ। ਤੇ ਪਹਿਲਾਂ ਮੈਂ ਤੁਹਾਨੂੰ ਕਬੂਤਰ ਦਿਖਾ ਦਾਂ ਜਿਹੜੇ ਜਿਹੜੇ ਆਪਾਂ ਉਡਾਏ ਸੀਗੇ, ਠੀਕ ਹੈ। ਇੱਕ ਆ ਬੈਠਾ ਉਹ ਚੱਲੜਾ ਕਾਲੀਆਂ ਅੱਖਾਂ ਦਾ, ਮਣੀ ਮਣੀ ਦਾ ਕਬੂਤਰ ਆ, ਠੀਕ ਹੈ, ਜਿਹੜਾ ਮੁੰਡਾ ਮੁਕਤਸਰੋਂ ਆ। ਤੇ ਆ ਮੌਜਾ ਹੁਣੇ ਹੁਣੇ ਬੈਠਾ ਵਾ, ਠੀਕ ਹੈ, ਆਹ ਵਾਲਾ। ਤੇ ਇੱਕ ਜਿਹੜਾ ਪਿਛਲਾ ਬੈਠਾ ਆ ਉਹਨੂੰ ਉਡਾਇਆ ਸੀਗਾ, ਤਿੰਨ ਹੋ ਗਏ। ਤੇ ਚੌਥਾ ਆਪਾਂ ਉਡਾਇਆ ਸੀ ਆਹ ਵਾਲਾ ਜਿਹੜਾ ਲੜੀ ਜਾਂਦਾ ਉਰਲਾ, ਤੇ ਬਾਕੀ ਉਹ ਦੋ ਉੱਡੀ ਜਾਂਦੇ ਆ, ਠੀਕ ਹੈ। ਚਾਰ ਇਹ ਨੇ ਜਿਹੜੇ ਕੱਲ ਉਡਾਏ ਸੀ, ਆ ਅੱਜ ਹੁਣ ਵਾਪਸ ਆਇਆ, ਸੁਬਾਹ ਆਇਆ ਵਾਪਸ, ਸਿੱਧਾ ਛਤਰੀ ਤੇ ਹੀ ਆਇਆ ਸੀਗਾ, ਕੱਲ ਨਹੀਂ ਆਇਆ ਸੀਗਾ। ਇੱਕ ਕਬੂਤਰੀ ਬਾਹਰ ਰਹਿ ਗਈ ਆ, ਉਹ ਵੀ ਨਹੀਂ ਹਜੇ ਆਈ, ਉਹ ਵੀ ਆ ਜੂਗੀ, ਠੀਕ ਹੈ। ਬਾਕੀ ਆਹ ਕਬੂਤਰ ਸੀ ਜਿਹੜੇ ਆਪਾਂ ਉਡਾਏ ਸੀ ਇੱਧਰੋਂ। ਤੇ ਬਾਕੀ ਹੁਣ ਥੋੜਾ ਥੋੜਾ ਟਾਈਮ ਕਰਨ ਲੱਗ ਗਿਆ ਕਬੂਤਰ ਆਪਣੇ ਆਹ ਵਾਲੇ, ਤੇ ਬਾਕੀ ਦੋ ਆਪਣੇ ਕਬੂਤਰ ਉੱਡੀ ਜਾਂਦੇ ਆ, ਘੰਟਾ ਹੋ ਜੂਗਾ ਉਹਨਾਂ ਨੂੰ। ਤੇ ਉਡਾਏ ਸੀ ਆਪਾਂ, ਇੱਕ ਮਿੰਟ, ਸਾਢੇ ਸੱਤ ਉਡਾਏ ਸੀਗੇ, ਜਦੋਂ ਸਾਢੇ ਅੱਠ ਹੋ ਗਏ ਉਹਨਾਂ ਨੂੰ ਘੰਟਾ ਹੋ ਜਾਊਗਾ, ਠੀਕ ਹੈ। ਤੇ ਜਿਹੜੇ ਹੁਣ ਆਪਣੇ ਦੂਸਰੇ ਕਬੂਤਰ ਜਿਨ੍ਹਾਂ ਦੇ ਆਪਾਂ ਰੰਗ ਲਾਇਆ ਸੀ ਉਹ ਤੁਹਾਨੂੰ ਦਿਖਾ ਦਿੰਦਾ ਮੈਂ, ਠੀਕ ਹੈ। ਤੇ ਬਾਕੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਸਾਰੇ ਵੀਰ ਭਰਾ, ਤੇ ਤੁਹਾਨੂੰ ਦਿਖਾਉਣੇ ਆ ਇੱਕ ਇੱਕ ਕਬੂਤਰ ਕੱਢ ਕੇ, ਠੀਕ ਹੈ, ਕਿਹਦਾ ਰੰਗ ਕਿਵੇਂ ਦਾ ਲੱਗਦਾ ਤੇ ਤੇ ਉਡਾਉਣ ਲੱਗੇ ਕਿਵੇਂ ਦਾ ਲੱਗਦਾ, ਠੀਕ ਹੈ। ਜਦੋਂ ਉਹ ਬੈਠ ਗਏ ਆਪਣੇ ਕਬੂਤਰ ਫੇਰ ਆਪਾਂ ਉਡਾਵਾਂਗੇ। ਇਹਨਾਂ 'ਚ ਆਪਾਂ ਚਾਰ ਕਬੂਤਰ ਨਹੀਂ ਉਡਾਉਣੇ, ਜਿਹੜੇ ਤਾਂ ਆਪਣੇ ਕੱਲ ਆਪਾਂ ਉਡਾਏ ਹੋਏ ਸੀਗੇ, ਹਨਾ, ਉਹ ਨਹੀਂ ਆਪਾਂ ਉਡਾਉਣੇ। ਬਾਕੀ ਆਪਾਂ ਨਵੇਂ ਕਬੂਤਰ ਉਡਾਵਾਂਗੇ ਇੱਧਰੋਂ, ਠੀਕ ਹੈ, ਉਹ ਵੀ। ਤੇ ਬਾਕੀ ਤੁਹਾਨੂੰ ਦਿਖਾਉਣੇ ਆ ਫਿਰ, ਵੀਡੀਓ ਦੇ ਨਾਲ ਬਣੇ ਰਹੋ ਸਾਰੇ ਵੀਰ ਭਰਾ, ਤੇ ਇੱਕ ਇੱਕ ਕਰਕੇ ਦਿਖਾਉਣੇ ਆ, ਠੀਕ ਆ। ਉਹਨਾਂ ਨੂੰ ਬੈਠ ਜਾਣ ਦੋ, ਫਿਰ ਦਿਖਾਉਣੇ ਆ। ਤੇ ਲਓ ਬਾਈ ਜੀ, ਆਪਾਂ ਪਿੰਜਰੇ ਦੇ ਵਿੱਚ ਪਾ ਲਿਆ ਸੀ ਕਬੂਤਰ, ਆਪਣੇ ਛੇ ਕਬੂਤਰ ਜਿਨ੍ਹਾਂ ਦੇ ਆਪਾਂ ਉਦਾਂ ਰੰਗ ਲਾਇਆ ਸੀ। ਹੁਣ ਆਪਾਂ ਇੱਕ ਇੱਕ ਕਰਕੇ ਰੰਗ ਇਹਨਾਂ ਦੇ ਦਿਖਾਉਣੇ ਆ, ਠੀਕ ਹੈ। ਤੇ ਜਿਹੜੇ ਕਬੂਤਰ ਆਪਾਂ ਨੇ ਕੱਲ ਉੱਡ ਕੇ ਆਏ ਆ ਉਹਨਾਂ ਨੂੰ ਨਹੀਂ ਆਪਾਂ ਉਡਾਵਾਂਗੇ, ਜਿਹੜੇ ਆਪਣੇ ਨਵੇਂ ਕਬੂਤਰ ਆਪਾਂ ਉਹਨਾਂ ਨੂੰ ਉਡਾਵਾਂਗੇ, ਨਾਲੇ ਤੁਹਾਨੂੰ ਰੰਗ ਦਿਖਾਵਾਂਗੇ, ਠੀਕ ਹੈ। ਆਪਣੇ ਜਿੰਨਾ ਚਿਰ ਦੂਸਰੇ ਕਬੂਤਰ ਨਹੀਂ ਰਹਿੰਦੇ ਓਨਾ ਚਿਰ ਨਹੀਂ ਆਪਾਂ ਉਡਾਉਣੇ। ਤੇ ਪਹਿਲਾਂ ਆਪਣਾ ਬੱਚਾ ਦਿਖਾਵਾਂਗੇ, ਠੀਕ ਹੈ। ਇਹ ਮਤਲਬ ਆਪਣੇ ਅੱਡੇ ਨਹੀਂ ਲੱਗਾ ਹੋਇਆ ਸੀਗਾ, ਤੇ ਪਹਿਲਾਂ ਇਹ ਦਿਖਾ ਦਈਏ। ਇਹ ਤਾਂ ਮੈਂ ਵੈਸੇ ਹੀ ਕਰਤਾ ਸੀਗਾ, ਰੰਗ ਵੱਧ ਗਿਆ ਸੀਗਾ ਉੱਪਰ ਤਾਂ ਹੀ ਕਰਤਾ, ਵੈਸੇ ਮੈਂ ਇਹਦੇ ਕਰਨਾ ਨਹੀਂ ਸੀ। ਬਾਕੀ ਇਹਦੀ ਆਪਾਂ ਪੂਛ ਕੀਤੀ ਹੋਈ ਆ।
ਇੱਕ ਵਾਰੀ ਥੋੜੇ ਨਾ ਧੋ ਦਾਂਗੇ, ਸਾਡੇ ਨਾ ਖੁੱਡਿਆਂ 'ਚ ਮਿੱਟੀ ਆ, ਮਿੱਟੀ ਕਰਕੇ ਨਾ ਇਹਦੇ ਉੱਪਰ ਜੰਮ ਗਈ ਮਿੱਟੀ, ਤੇ ਜਾਂ ਤਾਂ ਆਪਾਂ ਥੋੜੇ ਜਿਹੇ ਖੁੱਡੇ ਸਾਫ਼ ਕਰ ਦਾਂਗੇ, ਨਹੀਂ ਤੇ ਇੱਕ ਵਾਰੀ ਇਹਨਾਂ ਨੂੰ ਆਪਾਂ ਦੂਰੀ ਵਾਰ ਧੋ ਦਾਂਗੇ, ਥੋੜਾ ਸ਼ਾਈਨ ਮਾਰਨ ਲੱਗ ਜਾਊਗਾ, ਠੀਕ ਹੈ। ਇੱਕ ਕਬੂਤਰ ਆਪਣਾ ਸੀ ਤੇ ਇਹਦੀਆਂ ਆਪਾਂ ਬਗਲਾਂ ਕੀਤੀਆਂ ਸੀ ਦੋਨੋਂ, ਇਹ ਤੁਹਾਨੂੰ ਦਿਖਾ ਦਿੰਨਾ। ਅੰਦਰ ਵੀ ਤੇ ਆ ਅੰਦਰੋਂ ਝਾੜ ਪਾ ਗਿਆ, ਇੱਕ ਖੰਭ ਸੁੱਟ ਗਿਆ। ਇਹ ਸੀਗਾ, ਇਹ ਆਪਣਾ ਦੂਜਾ ਕਬੂਤਰ ਸੀਗਾ, ਠੀਕ ਹੈ। ਜਿਹੜਾ ਆਪਣਾ ਦੂਸਰਾ ਕਬੂਤਰ ਇੱਕ ਹੋਰ ਆ ਗਿਆ, ਆ ਝਾਲਰ ਵਾਲੀ ਕਬੂਤਰੀ ਆਪਣੀ, ਠੀਕ ਹੈ। ਇਹ ਵੀ ਦਿਖਾ ਦਿੰਦਾ। ਇਹ ਨਾ ਮਤਲਬ ਜਦੋਂ ਆਪਾਂ ਡਰੈਲ ਮਾਰੀ ਸੀ, ਥੋੜਾ ਜਿਹਾ ਨਾ ਜਿਹੜਾ ਰੰਗ ਸੀਗਾ ਇਹ ਫੈਲ ਗਿਆ ਸੀਗਾ, ਹਵਾ ਨਾਲ ਖਿੱਲਰ ਗਿਆ ਸੀ, ਤਾਂ ਥੋੜੇ ਜਿਹੇ ਖੰਭ ਹੀ ਖਰਾਬ ਹੋ ਗਏ ਇੱਧਰੋਂ। ਨਹੀਂ ਤੇ ਪਿਛਲੀ ਵਾਰ ਆਪਾਂ ਰੰਗ ਲਾਇਆ ਸੀਗਾ, ਉਹ ਤਾਂ ਬਾਹਲਾ ਵਧੀਆ ਲੱਗ ਗਿਆ ਸੀਗਾ। ਬਾਕੀ ਉਦੋਂ ਆਪਾਂ ਸ਼ਾਇਦ ਪਤਾ ਨਹੀਂ ਕਾਹਦੇ ਨਾਲ ਲਾਇਆ ਸੀਗਾ, ਤੇ ਐਤਕੀ ਆਪਾਂ ਦੰਦਾਂ ਵਾਲੇ ਬੁਰਸ਼ ਨਾਲ ਲਾਇਆ, ਉਹਦੇ ਨਾਲ ਥੋੜਾ ਜਿਹਾ ਖਰਾਬ ਹੋ ਗਿਆ। ਤੇ ਆਪਣਾ ਤੀਜਾ ਕਬੂਤਰੀ ਇਹ ਸੀਗੀ, ਠੀਕ ਹੈ। ਤੇ ਹੁਣ ਆਪਾਂ ਫੜਦੇ ਹਾਂ ਜਿਹੜੇ ਆਪਣੇ ਉੜਦੇ ਆ, ਠੀਕ ਹੈ, ਉਹਨਾਂ ਨੂੰ ਆਪਾਂ ਦਿਖਾਉਣੇ ਆ। ਆਪਣੇ ਬਈ ਹੁਣ ਉੜਦੇ ਆ, ਠੀਕ ਹੈ, ਉਹ ਆਪਾਂ ਦਿਖਾਉਣੇ ਆ ਹੁਣ ਤੁਹਾਨੂੰ। ਆਹ ਕਬੂਤਰ ਲਾਲ ਚੀਨਾ ਪਹਿਲਾਂ ਸੀਗਾ, ਜਮਾਂ ਡੱਬਾ ਸੀਗਾ, ਝਾੜ ਪਾ ਕੇ ਜਮਾਂ ਸਾਫ਼ ਹੋ ਗਿਆ, ਤੇ ਮਾੜੇ ਮਾੜੇ ਇੱਧਰ ਡੱਬ ਹੈਗੇ ਧੌਣ ਤੇ, ਚਿੱਟੀਆਂ ਅੱਖਾਂ ਦਾ। ਇਹ ਬੱਚਾ ਆਪਾਂ ਫੜਿਆ ਸੀਗਾ, ਠੀਕ ਹੈ। ਇਹ ਉੱਡਦਾ ਹੁਣ ਬਹੁਤ ਘੈਂਟ ਵਧੀਆ ਉੱਡਦਾ, ਉੱਚਾ ਵੀ ਖੜਾ ਰਹਿੰਦਾ, ਜਦੋਂ ਬਸ ਬਹਿਣਾ ਹੁੰਦਾ ਇਹ ਉਦੋਂ ਹੀ ਆਉਂਦਾ, ਠੀਕ ਹੈ। ਇਹਦਾ ਟੂਸਾ ਤੇ ਬਗਲ ਕੀਤੀ ਹੋਈ ਇਹਦੀ, ਮਤਲਬ ਉੱਪਰ ਜਾ ਕੇ ਇਕੱਲਾ ਟੂਸਾ ਤੇ ਬਗਲ ਹੀ ਸ਼ੋਅ ਹੁੰਦੀ ਆ, ਮਤਲਬ ਆਪ ਨਹੀਂ ਸ਼ੋਅ ਹੁੰਦਾ ਪਿਆ ਇਹ ਪੂਰਾ। ਇਹਨੂੰ ਆਪਾਂ ਕੱਲ ਨੂੰ ਉਡਾਵਾਂਗੇ, ਠੀਕ ਹੈ। ਕੱਲ ਆਪਾਂ ਉਡਾਇਆ ਹੋਇਆ ਸੀਗਾ, ਤੇ ਹੁਣ ਇਹਦੀ ਇੱਕ ਦਿਨ ਬੰਦੀ ਪਾ ਕੇ ਫਿਰ ਉਡਾਇਆ ਕਰਾਂਗੇ। ਇੱਕ ਇਹਦੇ ਨਾਲ ਦਾ ਆ ਵਾ ਜਿਹੜਾ ਆਪਾਂ ਨਾਲ ਉਡਾਈਦਾ, ਇੱਕ ਕਬੂਤਰੀ ਆਪਣੀ ਅੰਦਰ ਬੈਠੀ ਆ, ਠੀਕ ਹੈ। ਤੇ ਆਪਾਂ ਤਿੰਨ ਉਡਾਈਦੇ ਆ। ਇਹਦੇ ਵੀ ਆਪਾਂ ਦੋਨੇ ਟੂਸੇ ਕੀਤੇ ਹੋਏ ਆ, ਇੱਕ ਆਪਾਂ ਖਿੱਚਵਾਂ ਕੀਤਾ ਆ, ਇੱਕ ਆਪਾਂ ਥੋੜਾ ਜਿਹਾ ਇੱਥੋਂ ਘੱਟ ਕੀਤਾ ਆ, ਠੀਕ ਹੈ। ਇਹਦੇ ਦੋਨੋਂ ਟੂਸੇ ਕੀਤੇ ਹੋਏ ਆਪਾਂ। ਤੇ ਬਾਕੀ ਜਿਹੜਾ ਆਹ ਰੰਗ ਆ ਨਾ, ਇਹ ਮਤਲਬ ਇਹਨਾਂ ਨੇ ਨਾ ਜਦੋਂ ਆਪਾਂ ਧੋਤਾ ਸੀਗਾ ਉਦੋਂ ਥੋੜਾ ਜਿਹਾ ਫੈਲ ਜੇ ਗਿਆ ਸੀਗਾ। ਤੇ ਬਾਕੀ ਆਹ ਦੋਨੋਂ ਆਪਾਂ ਬੱਚੇ ਉਡਾਈ ਦੇ, ਇੱਕ ਆਹ ਵਾਲਾ ਦੇਖ ਲਓ, ਮਾੜਾ ਜਿਹਾ ਤੇ ਟੀਰ ਪੈਂਦਾ ਇੱਧਰ ਕਾਲਾ, ਤੇ ਇੱਕ ਬੱਚਾ ਆਪਾਂ ਆਹ ਉਡਾਈ ਦਾ, ਠੀਕ ਹੈ। ਇੱਕ ਆਪਣੇ ਖੁੱਡੇ 'ਚ ਬੈਠਾ ਆ। ਇਹ ਤਿੰਨੋਂ ਬੱਚੇ ਆਪਣੇ ਕੋਲੇ ਹਜੇ ਤੱਕ ਤਾਂ ਬਹੁਤ ਵਧੀਆ ਉੱਡਦੇ ਪਏ ਆ, ਠੀਕ ਹੈ। ਤੇ ਥੋੜਾ ਜਿਹਾ ਘਟ ਗਏ ਸੀਗੇ, ਗਰਮੀ ਥੋੜੀ ਜਿਹੀ, ਹੁਣ ਕੱਲ ਟੈਂਪਰੇਚਰ ਤੇਤੀ ਪਰਸੈਂਟ ਟੈਂਪਰੇਚਰ ਸੀਗਾ, ਠੀਕ ਹੈ। ਉਹ ਹੈਗਾ ਸੀਗਾ ਬਾਰਾਂ ਦੋ ਕੁ ਵਜੇ ਤੱਕ ਸੀਗਾ, ਤੇ ਸੁਬਾਹ ਆਪਾਂ ਉਡਾਏ ਸੀ ਸਾਢੇ ਕੁ ਦਸ ਬੈਠ ਗਏ ਸੀ ਇੱਕ ਵਾਰੀ। ਤੇ ਆਹ ਕਬੂਤਰੀ ਆਪਾਂ ਨਵੀਂ ਕੱਢਣੀ ਆ, ਠੀਕ ਹੈ। ਇਹਦਾ ਆਪਾਂ ਘੰਡ ਤੇ ਟੋਰੀ ਕੀਤੀ ਸੀਗੀ, ਥੋੜੀ ਜ਼ਿਆਦੀ ਕਰਤੀ ਸੀ ਮੈਂ, ਚਲੋ ਉੱਪਰ ਜਾ ਕੇ ਸ਼ੋਅ ਜ਼ਿਆਦੀ ਹੋ ਜੂਗੀ। ਇਹਨਾਂ ਨੂੰ ਆਪਾਂ ਉਡਾਵਾਂਗੇ ਜਿਹੜੇ ਅੱਜ ਅੱਜ ਉਡਾਉਣੇ ਆ। ਤੇ ਇੱਕ ਕਬੂਤਰ ਆਪਣਾ ਆਹ ਉਡਾਵਾਂਗੇ, ਠੀਕ ਹੈ। ਇੱਕ ਆਪਾਂ ਝਾਲਰ ਵਾਲੀ ਉਡਾਉਣੀ ਆ, ਇੱਕ ਆਪਣਾ ਆਹ ਕੱਛਾਂ ਵਾਲਾ ਉਡਾਉਣਾ ਵਾ, ਠੀਕ ਹੈ, ਬਗਲਾਂ ਵਾਲਾ। ਤੇ ਦੋ ਤਿੰਨ ਕਬੂਤਰ ਆਪਣੇ ਅੰਦਰ ਆ, ਠੀਕ ਹੈ, ਨਵੇਂ ਉਹ ਉਡਾਵਾਂਗੇ। ਜਿਨ੍ਹਾਂ ਦੇ ਰੰਗ ਲਾਏ ਸੀ ਮੈਂ ਇੱਕ ਵਾਰੀ ਉਹ ਦਿਖਾਤੇ ਸੀਗੇ, ਠੀਕ ਹੈ।
ਤੇ ਆਪਣੇ ਦੋ ਬੱਚੇ ਜਿਹੜੇ ਉੱਡੀ ਜਾਂਦੇ ਆਹ ਦਿਖਾ ਦੇ, ਬਸ ਉਹ ਬਹਿਣ ਵਾਲੇ ਆ ਉਹ ਵੀ। ਤੇ ਇਸ ਤੋਂ ਬਾਅਦ ਆਪਾਂ ਉਹ ਵੀ ਉਡਾ ਦਾਂਗੇ, ਠੀਕ ਹੈ। ਮੈਂ ਚੱਲ ਇਹ ਕਬੂਤਰ ਹੈਗੇ, ਇਹਨਾਂ ਨੂੰ ਤਾੜਾਂਗੇ ਤੇ ਇਹਨਾਂ ਨੂੰ ਛੱਡ ਦਾਂਗੇ ਅੰਦਰ। ਅੱਜ ਇਹ ਮੇਰੇ ਅੱਜ ਕਿੰਨਾ ਟਾਈਮ ਹੋ ਗਿਆ? ਬਸ ਸੱਤ ਮਿੰਟ ਰਹਿ ਗਏ ਆ ਸਾਢੇ ਅੱਠ ਹੋਣ ਚ, ਠੀਕ ਹੈ। ਜੇ ਤਾਂ ਉੱਡ ਜਾਣਗੇ ਤਾਂ ਵਧੀਆ, ਘੰਟਾ ਉੱਡ ਜਾਣਗੇ, ਨਹੀਂ ਤੇ ਥੋੜ੍ਹਾ ਜਿਹਾ ਟਾਈਮ ਬੈਠ ਹੀ ਜਾਣਗੇ। ਆ ਹੀ ਗਿਆ, ਚੱਲ ਦੇਖ ਲੈਂਦੇ ਆ। ਤੇ ਬਾਕੀ ਇਹਨਾਂ ਨੂੰ ਉਡਾਵਾਂਗੇ, ਠੀਕ ਹੈ, ਇੱਕ ਵਾਰੀ ਇਹਨਾਂ ਨੂੰ ਬੈਠ ਜਾਣ ਤੋਂ ਫਿਰ ਦਿਖਾਉਣੇ ਆ ਤੁਹਾਨੂੰ ਅੱਗੇ। ਲਓ ਬਈ ਜੀ, ਆਹ ਕਬੂਤਰ ਬਹਿ ਗਿਆ, ਪੰਜ ਮਿੰਟ ਰਹਿੰਦੇ ਸੀਗੇ ਸਾਢੇ ਅੱਠ ਹੋਣ 'ਚ। ਅੱਜ ਦੂਜੀ ਉਡਾਈ ਸੀ ਬੱਚੇ ਦੀ, ਬਹੁਤ ਵਧੀਆ ਉੱਡਿਆ ਆਹ ਵਾਲਾ। ਇੱਕ ਮਿੰਟ, ਮੈਂ ਤੁਹਾਨੂੰ ਅੰਦਰੋਂ ਦਿਖਾਦਾ ਖੋਲ ਕੇ। ਆਹ ਬੱਚਾ ਸੀਗਾ, ਠੀਕ ਹੈ, ਰੱਤਾ ਸਲੇਟੀ ਰੰਗਾ। ਤੇ ਇੱਕ ਆਪਣਾ ਉੱਡੀ ਜਾਂਦਾ, ਉਹ ਤੁਹਾਨੂੰ ਮੈਂ ਦਿਖਾ ਦਿੰਨਾ। ਮੈਨੂੰ ਉਹਦੀ ਉਹਦੀ ਉਮੀਦ ਨਹੀਂ ਸੀ, ਮੈਂ ਚੱਲ ਉਹ ਜਲਦੀ ਬੈਠੂਗਾ, ਬੈਠ ਇਹ ਗਿਆ ਕਿਉਂਕਿ ਇਹ ਉੱਚਾ ਲੱਗਾ ਹੋਇਆ ਸੀਗਾ, ਇਹ ਨੀਵਾਂ ਨੀਵਾਂ ਹੀ ਉੱਡੀ ਜਾਂਦਾ ਉਦੋਂ ਦਾ। ਇਹਨੂੰ ਘੰਟਾ ਹੋ ਜੂਗਾ। ਇਹਦੀ ਵੀ ਅੱਜ ਦੂਜੀ ਉਡਾਈ ਆ। ਕੱਲ ਇਹ ਇਹ ਦੋ- ਇਹ ਆਪਾਂ ਛੇ ਬੱਚੇ ਉਡਾਏ ਸੀ ਜਿਹੜੇ ਅੱਜ ਉਡਾਏ ਆ। ਕੱਲ ਨਹੀਂ ਉੱਡੇ ਸੀ, ਅੱਜ ਵੱਧ ਉੱਡੇ ਆ। ਤੇ ਕੱਲ ਨੂੰ ਆਪਾਂ ਫੇਰ ਕਢਾ ਦਾਂਗੇ ਮੁੰਡੇ ਤੋਂ ਤੇ ਦੇਖਦੇ ਕਿੰਨਾ ਟਾਈਮ ਕੱਢਦੇ ਆ। ਤੇ ਅੱਜ ਤਾਂ ਘੰਟਾ ਉੱਡ ਗਿਆ, ਠੀਕ ਹੈ। ਤੇ ਬਾਕੀ ਜਦੋਂ ਕਬੂਤਰ ਆਪਣਾ ਇੱਕ ਰਹਿ ਗਿਆ, ਉਹ ਜਦੋਂ ਬੈਠ ਗਿਆ, ਨਹੀਂ ਤੇ ਆਪਾਂ ਉਡਾ ਦਿੰਨੇ ਆ ਇੱਕ ਵਾਰੀ, ਨਾਲੇ ਤੁਹਾਨੂੰ ਵੀ ਦਿਖਾ ਦਿੰਨੇ ਆ, ਠੀਕ ਹੈ। ਕਿਉਂਕਿ ਜਿਹੜਾ ਉੱਡੀ ਜਾਂਦਾ ਚੱਲ ਉਹਦੇ ਨਾਲ ਉੱਡੀ ਜਾਣਗੇ, ਹਨਾ, ਨਾਲੇ ਉਹ ਥੋੜਾ ਜਿਹਾ ਟਾਈਮ ਵੱਧ ਕਰ ਜੂ ਆਪਣਾ ਕਬੂਤਰ। ਤੇ ਹੁਣ ਆਪਾਂ ਇੱਕ ਇੱਕ ਕਰਕੇ ਫੜਦੇ ਆ ਅੰਦਰੋਂ ਤੇ ਨਾਲੇ ਇਹਨਾਂ ਨੂੰ ਉਡਾਉਣੇ ਆ ਤੇ ਨਾਲੇ ਤੁਹਾਨੂੰ ਰੰਗ ਵੀ ਦਿਖਾਵਾਂਗੇ ਉੱਡਦਿਆਂ ਦਾ ਕਿਵੇਂ ਦਾ ਲੱਗਦਾ ਪਿਆ, ਠੀਕ ਹੈ।
I am the last one to die. Pulling up black windows once you go down. You must be crazy if you think that I'ma slow down. Don't wanna hear it talking shit, fuck the drama. You keep it coming, I'ma send you to your mama. It's too
ਬਈ ਜੀ, ਹੁਣ ਤੁਹਾਨੂੰ ਰੰਗ ਦਿਖਾ ਦਈਏ। ਆ ਤਾਂ ਆਪਣਾ ਦੂਸਰਾ ਉੱਡੀ ਜਾਂਦਾ, ਕੰਨ ਟੋਰੀ ਵਾਲੀ ਇੱਧਰ ਜਾ ਵੜੀ। ਇੱਕ ਮਿੰਟ ਰੁਕ ਜਾ, ਇਹਨੂੰ ਆ ਜਾਣ ਦੋ। ਤੇ ਆ ਝਾਲਰ ਵਾਲੀ ਫਿਰਦੀ, ਆ ਝਾਲਰ ਵਾਲੀ, ਆ ਕੰਨ ਟੋਰੀ ਵਾਲੀ, ਆ ਬੱਚਾ ਬਗਲਾਂ ਵਾਲਾ। ਕਿਉਂਕਿ ਇਹ ਨਾ ਪਤਾ ਨਹੀਂ ਕੀ ਚੱਕਰ ਹੋ ਗਿਆ, ਇਹ ਉੱਡਦਾ ਨਹੀਂ ਯਾਰ। ਆਹ ਵਾਲਾ ਬਗਲਾਂ ਵਾਲਾ ਆਪਣਾ, ਪਤਾ ਨਹੀਂ ਕੀ ਚੱਕਰ ਬਣ ਗਿਆ ਇਹਨੂੰ। ਮੇਰਾ ਕੈਮਰਾ ਥੋੜਾ ਸਾਫ਼ ਨਹੀਂ ਦਿਖਦਾ ਪਿਆ ਇੱਥੋਂ, ਕਬੂਤਰ ਨਹੀਂ ਸਾਫ਼ ਦਿਖਦਾ ਪਿਆ। ਇੱਕ ਮਿੰਟ ਰੁਕ ਜਾ, ਮੈਨੂੰ ਕੈਮਰਾ ਸਾਫ਼ ਕਰ ਲੈਣ ਦਿਓ, ਫਿਰ ਦਿਖਾਉਣਾ ਤੁਹਾਨੂੰ ਜੀ। ਹੁਣ ਦਿਖਾਉਣੇ ਆ ਤੁਹਾਨੂੰ। ਇੱਕ ਤਾਂ ਆਹ ਫਿਰਦਾ ਬੰਗਲਾ ਵਾਲਾ ਤੇ ਉਹ ਟੋਰੀ ਵਾਲਾ ਤੇ ਉਹ ਝਾਲਰ ਵਾਲਾ ਆਪਣਾ ਟੋਰੀ ਤੇ ਕੰਡ ਵਾਲਾ, ਠੀਕ ਹੈ। ਇੱਕ ਇਕੱਲੀ ਪੂਛ ਵਾਲਾ ਫਿਰਦਾ ਪਿਆ। ਇਹ ਬੱਚਾ ਅੱਡੇ ਨਹੀਂ ਲੱਗਾ, ਮਤਲਬ ਇਹ ਨਾ ਸਿੱਧਾ ਉੱਧਰ ਹੀ ਬਹਿੰਦਾ, ਦਰਖਤ ਤੇ ਹੀ ਬਹਿ ਜਾਂਦਾ। ਪਤਾ ਨਹੀਂ ਕੀ ਚੱਕਰ, ਉੱਡਦਾ ਵੀ ਨਹੀਂਗਾ ਇੰਨਾ। ਦੇਖੀ ਚਲੋ, ਫੇਰ ਇਹਨੇ ਇੱਥੇ ਹੀ ਡਿੱਗ ਜਾਣਾ।
ਨੂੰ ਦੋ ਕੁ ਦਿਨ ਡਰਾਈਏ ਨਾ, ਮੇਰੇ ਹਿਸਾਬ ਨਾਲ ਫੇਰ ਇਹ ਚੱਲੂਗਾ ਯਾਰ, ਇਹਨੇ ਚੱਲਣਾ ਨਹੀਂ ਮੇਰੇ ਹਿਸਾਬ ਨਾਲ। ਇਹਨੂੰ ਛਤਰੀ ਤੇ ਵੀ ਬਿਠਾਇਆ ਸੀ, ਫਿਰ ਵੀ ਇਹ ਆਈ ਜਾਂਦਾ। ਤੇ ਉਹ ਕਬੂਤਰ ਹੁਣ ਹੋ ਗਏ ਆ ਉੱਚੇ ਤੇ ਹੁਣ ਸ਼ਾਇਦ ਭਲਾ ਸਾਫ਼ ਦਿਖ ਜਾਣ। ਆ ਫਿਰਦੇ ਪਏ। ਯਾਰ ਫੋਨ ਜਦੋਂ ਬਲਰ ਕਰਦੇ ਆ ਨਾ, ਪਤਾ ਨਹੀਂ ਕੀ ਚੱਕਰ ਆ ਨਾ, ਉਹ ਸ਼ੋਅ ਨਹੀਂ ਰੰਗ ਕਰਦਾ ਸਹੀ। ਆਵੇ ਹੁਣ ਆ ਉੱਡੀ ਜਾਂਦੇ ਨਾ, ਆਵੇ ਜਿਹੜੀ ਇੱਧਰ ਉੱਡੀ ਜਾਂਦੀ ਹੈ ਜਮਾਂ ਲਾਸਟ ਆ ਪਹਿਲ ਤੇ, ਇਹਦਾ ਘੰਡ ਟੌਰੀ ਆ, ਆ ਬਗਲਾਂ ਵਾਲਾ ਫਿਰਦਾ, ਆ ਝਾਲਰਾਂ ਵਾਲੀ ਫਿਰਦੀ ਆ, ਠੀਕ ਹੈ। ਤੇ ਆਹ ਕਬੂਤਰ ਆਪਣਾ ਉਹੀ ਜਿਹੜਾ ਪਹਿਲਾਂ ਉੱਡੀ ਜਾਂਦਾ ਸੀਗਾ, ਤੇ ਆਹ ਬੱਚਾ ਉਹ ਜਿਹੜਾ ਹੁਣੇ ਉਡਾਇਆ ਸੀ ਤੇ ਬੈਠ ਗਿਆ, ਠੀਕ ਹੈ। ਤੇ ਆਪਣੇ ਉਹ ਬੱਚੇ ਤਾਂ ਹੁਣ ਚਾਰੋਂ ਹੋ ਗਏ ਉੱਚੇ, ਠੀਕ ਹੈ। ਹੁਣ ਦੇਖਦੇ ਆ ਉਹ ਕਿੰਨਾ ਕੁ ਟਾਈਮ ਕਰਦੇ, ਕਿੰਨਾ ਕੁ ਨਹੀਂ। ਤੇ ਫਿਰ ਆਪਾਂ ਹੇਠਾਂ ਤਿਆਰ ਤਿਉਰ ਹੁੰਨੇ ਆ ਤੇ ਆਪਾਂ ਅੱਜ ਚੱਲੇ ਸੀ ਕਿਤੇ ਫਰੀਦਕੋਟ, ਤੇ ਉੱਥੋਂ ਦੇਖਦੇ ਆ ਕੋਈ, ਨਾਲੇ ਦੇਖਦੇ ਹਾਂ ਕੋਈ ਜਾਨਵਰ ਲਿਆਵਾਂਗੇ ਤੇ ਨਹੀਂ ਲਿਆਵਾਂਗੇ। ਬਾਕੀ ਤੁਹਾਨੂੰ ਵੀਡੀਓ ਆ ਜਾਊਗੀ ਜੇ ਆਪਾਂ ਜਾਨਵਰ ਲਿਆਏ ਉੱਥੋਂ, ਠੀਕ ਹੈ। ਤੇ ਬਾਕੀ ਇਹ ਦੇਖਦੇ ਹੁਣ ਕਿੰਨਾ ਕੁ ਟਾਈਮ ਉੱਡਦੇ ਆ। ਤੇ ਬਾਕੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਵੀਰ ਭਰਾ। ਤੇ ਬਾਕੀ ਜਿਹੜੇ ਵੀਰ ਭਰਾ ਨੇ ਆਪਣੀ ਪਿਛਲੀ ਵੀਡੀਓ ਨੂੰ ਦੇਖਿਆ ਸੀਗਾ, ਫਿਰ ਤੁਹਾਨੂੰ ਆਹ ਵੀਡੀਓ ਦੀ ਸਮਝ ਲੱਗ ਜੂਗੀ, ਜਿਹਨੇ ਨਹੀਂ ਦੇਖੀ ਉਹ ਜ ਦੇਖ ਲਿਓ ਜਾ ਕੇ। ਤੇ ਬਾਕੀ ਫਿਰ ਆਪਾਂ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਬਾਕੀ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਸਾਰੇ ਵੀਰ ਭਰਾ ਅਗਲੀ ਵੀਡੀਓ ਨੂੰ ਦੇਖਣ ਵਾਸਤੇ। ਤੇ ਓਕੇ ਬਾਈ ਜੀ ਸਾਰੇ ਵੀਰ ਭਰਾਵਾਂ ਨੂੰ।